ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli. ਕਿਸੇ ਵੀਰ ਭਰਾ ਨੇ ਕੋਈ ਵੀ ਮਸ਼ੀਨਰੀ ਵੇਚਣੀ ਹੋਵੇ ਬਾਈ, ਉਹਦੀ ਵੀਡੀਓ ਆਪਾਂ ਫ੍ਰੀ ਪਾਉਣੇ ਆ ਆ Buta Kotli channel ਤੇ। ਤੇ ਉੱਪਰ ਨੰਬਰ ਮੇਰਾ ਲੱਗਿਆ ਤੇ ਥੱਲੇ ਬਾਈ ਟਰੈਕਟਰ ਦਾ ਨੰਬਰ। ਉੱਪਰਲੇ ਨੰਬਰ ਤੇ ਸਾਰਾ ਆਪਦਾ ਭੇਜ ਦਿਆ ਕਰੋ ਐਡਰੈਸ। ਕਿਸੇ ਭਰਾ ਨੇ ਕੋਈ ਵੀ ਵੀਡੀਓ ਪਾਉਣੀ ਹੋਵੇ, ਆਪਾਂ ਨੂੰ ਉੱਪਰਲੇ ਨੰਬਰ ਤੇ ਕਾਲ ਕਰ ਲਓ। ਤੇ ਆਹ ਟਰੈਕਟਰ ਸਾਰੇ ਭਰਾ ਦੇਖ ਲਓ ਬਈ, ਕਿਸੇ ਭਰਾ ਨੇ ਬਈ ਲੈਣਾ ਹੋਵੇ 855 ਟਰੈਕਟਰ ਤੇ ਜਮਾ ਨਵਾਂ ਟਰੈਕਟਰ ਆ, 3 ਸਪੀਡ ਆ ਬਾਈ, 2022 ਮਾਡਲ ਆ, ਪੰਜਾਬ ਨੰਬਰ ਆ, ਚਾਰੇ ਟਾਇਰ ਨਵੇਂ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਧਰਮਕੋਟ ਏਰੀਆ ਬਾਈ, ਧਰਮਕੋਟ ਦੇ ਨਾਲ ਪਿੰਡ ਆ ਤੇ ਜ਼ਿਲ੍ਹੇ ਮੋਗੇ 'ਚ ਪਿੰਡ ਆਉਂਦਾ ਬਾਈ ਦਾ। ਧਰਮਕੋਟ ਦੇ ਨਾਲ ਪਿੰਡ, ਫੋਨ ਲਾ ਕੇ ਪੁੱਛ ਲਓ ਕਿਹੜਾ ਪਿੰਡ ਆ ਬਾਈ, ਧਰਮਕੋਟ ਦੇ ਨਾਲ ਪਿੰਡ ਆ, ਉੱਥੇ ਟਰੈਕਟਰ ਖੜਾ ਬਾਈ ਜ਼ਿਲ੍ਹੇ ਮੋਗੇ 'ਚ। ਕਿਸੇ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ 855 ਤੇ ਜਮਾ ਨਵਿਆਂ ਵਰਗਾ ਖੜਾ ਬਾਈ, 2022 ਮਾਡਲ, 3 ਸਪੀਡ ਤੇ ਬਾਈ ਕਹਿੰਦਾ 7 ਲੱਖ ਤੇ 25,000 ਦੇ ਆਸੇ-ਪਾਸੇ ਮੈਂ ਟਰੈਕਟਰ ਬਾਈ ਦੇਵਾਂਗਾ 855। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।